ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਹੇਅਰ ਕੇਅਰ ਦੀ ਵੀਡੀਓ ਲੈ ਕੇ ਆ ਗਈ ਹਾਂ। ਮੈਂ ਅੱਜ ਤੁਹਾਡੇ ਨਾਲ hair growth toner prepare ਕਰੂੰਗੀ, ਕਿਵੇਂ ਬਣਾਉਣਾ ਹੈ, ਕਿਵੇਂ ਲਗਾਉਣਾ, ਤੁਹਾਨੂੰ ਸਾਰਾ ਦੱਸੂੰਗੀ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਹੁਤ ਹੀ ਹੈਲਪਫੁਲ ਹੈ ਤੁਹਾਡੇ ਵਾਲਾਂ ਲਈ। ਦੇਖ ਲੈਂਦੇ ਹਾਂ ਜੀ ਕਿਵੇਂ ਬਣਾਉਣਾ ਹੈ। ਸਭ ਤੋਂ ਪਹਿਲਾਂ ਆਪਾਂ ਲੋਹੇ ਦੀ ਕੜਾਹੀ ਲੈਣੀ ਹੈ। ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਹਰ ਜੋ ਵੀ ਵਾਲਾਂ 'ਚ ਲਗਾਉਣ ਲਈ ਕੋਈ ਵੀ ਚੀਜ਼ ਬਣਾ ਰਹੇ ਹੋ ਤਾਂ ਉਹਨੂੰ ਲੋਹੇ ਦੀ ਕੜਾਹੀ 'ਚ ਬਣਾਓ। ਇਹ ਮੈਂ ਆਪਣੇ ਵਾਲਾਂ ਲਈ ਅਲੱਗ ਤੋਂ ਰੱਖੀ ਹੋਈ ਹੈ, ਹੋਰ ਮੈਂ ਇਹ 'ਚ ਕੁਛ ਨਹੀਂ ਕਰਦੀ, ਸਿਰਫ ਆਪਣੇ ਵਾਲਾਂ ਲਈ ਹੀ ਜੋ ਵੀ ਕੁਛ ਬਣਾਉਣਾ ਹੁੰਦਾ ਉਹ ਯੂਜ਼ ਕਰਦੀ ਹਾਂ। ਇੱਕ ਗਲਾਸ ਆਪਾਂ ਪਾਣੀ ਲੈਣਾ ਇਹਦੇ ਵਿੱਚ, ਠੀਕ ਹੈ। ਤੁਸੀਂ ਹੋਰ ਕੋਈ ਵੀ ਬਰਤਨ ਲੈ ਸਕਦੇ ਹੋ, ਲੋਹੇ ਦੀ ਕੜਾਹੀ ਨਹੀਂ ਹੈਗੀ, ਪਰ ਤੁਸੀਂ ਲਿਆ ਕੇ ਰੱਖ ਸਕਦੇ ਹੋ, ਬਹੁਤ ਹੀ ਵਧੀਆ ਅਸਰ ਕਰੂਗਾ ਇਹ ਤੁਹਾਡੇ ਵਾਲਾਂ 'ਤੇ, ਠੀਕ ਹੈ। ਅਤੇ ਆਪਾਂ ਲੈਣੇ ਇਹਦੇ ਲਈ ਮੇਥੇ। ਮੇਥੇ ਦਾਣਾ ਆਪਣੀ ਰਸੋਈ 'ਚ ਆਪਾਂ ਨੂੰ ਈਜ਼ੀਲੀ ਮਿਲ ਜਾਊਂਗੇ, ਠੀਕ ਹੈ। ਨਹੀਂ ਮਿਲਦੇ ਤਾਂ ਮੰਮੀ ਨੂੰ ਪੁੱਛ ਲਓ, ਮੰਮੀ ਨੇ ਕਿਤੇ ਨਾ ਕਿਤੇ ਡੱਬੇ 'ਚ ਰੱਖੇ ਹੋਣੇ ਆ ਲੁਕੋ ਕੇ, ਹੈ ਨਾ, ਤੁਹਾਨੂੰ ਮਿਲ ਜੂਗੇ ਘਰ 'ਚ ਮੇਥੇ, ਬਹੁਤ ਹੀ ਆਸਾਨੀ ਨਾਲ ਆਪਣੀ ਰਸੋਈ 'ਚ ਮਿਲ ਜਾਂਦੇ ਆ। ਅਤੇ ਇੱਕ ਆਪਾਂ ਨੂੰ ਸਪਰੇਅ ਬੋਤਲ ਚਾਹੀਦੀ ਹੈ, ਹੈਗੀ ਹੈ ਤਾਂ ਗੁੱਡ ਹੈ ਜੀ, ਨਹੀਂ ਹੈਗੀ ਤਾਂ ਕੋਈ ਗੱਲ ਨਹੀਂ, ਆਪਣੀ ਕੋਲੀ ਯਾਰ ਉਹ ਰੂਈ ਤਾਂ ਹੈਗੀ ਉਹ ਹੈ, ਉਹਦੇ ਨਾਲ ਲਗਾ ਲਾਂਗੇ, ਠੀਕ ਹੈ। ਅਤੇ ਹੁਣ ਹਲਕਾ ਜਿਹਾ ਪਾਣੀ ਦੇਖੋ ਜੀ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਮੇਥੇ ਪਾਉਣੇ ਨੇ। ਮੈਂ ਆਪਣੇ ਵਾਲਾਂ ਦੇ ਹਿਸਾਬ ਨਾਲ ਪਾ ਰਹੀ ਹਾਂ ਇੱਥੇ 2 ਚਮਚ, ਤੁਸੀਂ ਆਪਣੇ ਵਾਲਾਂ ਦੇ ਹਿਸਾਬ ਨਾਲ ਪਾ ਸਕਦੇ ਹੋ, ਠੀਕ ਹੈ। 1 ਚਮਚ, ਅੱਧਾ ਚਮਚ, 1.5 ਚਮਚ, ਜੋ ਜਿੰਨੇ ਵੀ ਤੁਹਾਡੇ ਵਾਲ ਲੰਬੇ ਨੇ। ਮੇਰੇ ਵਾਲ ਲੰਬੇ ਨੇ ਤਾਂ ਮੈਂ 2 ਚਮਚ ਪਾ ਰਹੀ ਹਾਂ, ਬਹੁਤ ਹੈ, ਠੀਕ ਹੈ ਜੀ। ਅਤੇ ਇਹਨੂੰ ਆਪਾਂ ਉਬਾਲ ਆਉਣ ਦੇਣਾ ਪਹਿਲਾਂ 10 ਮਿੰਟ ਉਬਾਲ ਆਊਗਾ, ਠੀਕ ਹੈ। ਜਦੋਂ 10 ਮਿੰਟ ਉਬਾਲ ਆ ਗਿਆ, ਆਪਾਂ ਗੈਸ ਨੂੰ ਹਲਕਾ ਜਿਹਾ ਘੱਟ ਕਰ ਦੇਣਾ, ਠੀਕ ਹੈ। ਪਹਿਲਾਂ ਆਪਾਂ ਫੁੱਲ ਫਲੇਮ 'ਤੇ ਉਬਾਲ ਆਉਣ ਦੇਣਾ, ਹੁਣ ਆਪਾਂ ਘੱਟ ਕਰਕੇ 10 ਤੋਂ 15 ਮਿੰਟ ਇੱਕ ਹੋਰ ਉਬਾਲਾ ਆਉਣ ਦੇਣਾ। ਦੇਖੋ ਜੀ ਉਬਾਲਾ ਆ ਗਿਆ ਅਤੇ ਰੰਗ ਦੇਖੋ ਇਹਦਾ, ਜਿਹੜਾ ਆਪਣਾ toner ਹੈ, ਪਾਣੀ ਦਾ ਰੰਗ ਬਹੁਤ ਹੀ ਵਧੀਆ ਹੋ ਗਿਆ। ਅਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਆਪਾਂ ਗੈਸ ਨੂੰ ਹਲਕਾ ਜਿਹਾ ਤੇਜ਼ ਕਰਨਾ, ਤੇਜ਼ ਕਰਕੇ ਅਤੇ ਆਪਾਂ ਇਹਨੂੰ ਬੰਦ ਕਰ ਦੇਣਾ, ਠੀਕ ਹੈ ਜੀ। ਅਤੇ ਦੇਖੋ ਇਹ ਪਾਣੀ ਦਾ ਰੰਗ ਕਿੰਨਾ ਸੋਹਣਾ ਬਰਾਊਨ ਜਿਹਾ, ਯੈਲੋ ਜਿਹਾ ਆ ਗਿਆ, ਹੈ ਨਾ, ਅਤੇ ਬਹੁਤ ਹੀ ਵਧੀਆ ਆਪਣਾ toner ਬਣ ਕੇ ਤਿਆਰ ਹੋ ਗਿਆ। ਹਲਕਾ ਜਿਹਾ ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਛਾਣ ਲੈਣਾ। ਦੇਖੋ ਜੀ ਜਿਵੇਂ ਕਿ ਮੈਂ ਕਰ ਰਹੀ ਹਾਂ, ਠੀਕ ਹੈ। ਖੁੱਲ੍ਹੇ ਜਿਹੇ ਭਾਂਡੇ 'ਚ ਛਾਣਿਓ, ਜਲਦੀ ਠੰਡਾ ਹੋ ਜਾਊਗਾ, ਹੈ ਨਾ। ਅਤੇ ਆਪਾਂ ਇਹਨੂੰ ਹਲਕਾ ਜਿਹਾ ਕੋਸਾ ਹੀ ਰੱਖਣਾ ਹੈ ਜਦੋਂ ਆਪਾਂ ਆਪਣੇ ਵਾਲਾਂ 'ਚ ਲਗਾਉਣਾ ਹੈ। ਅਤੇ ਜਿਹੜੇ ਆਹ ਵਾਲੇ ਮੇਥੇ ਆਪਣੇ ਕੋਲ ਬਚ ਗਏ, ਆਪਾਂ ਸਿੱਟਣੇ ਨਹੀਂ ਹੈਗੇ, ਇੱਕ ਵਾਰ ਹੋਰ ਯੂਜ਼ ਕਰਾਂਗੇ ਇਹਨਾਂ ਨੂੰ, ਠੀਕ ਹੈ। ਸਿੱਟਣੇ ਬਿਲਕੁਲ ਨਹੀਂ ਹੈਗੇ, ਆਪਾਂ ਨੇ ਇਹਨਾਂ ਦੇ ਪੂਰੇ ਗੁਣ ਲੈਣੇ ਨੇ, ਇਹਨਾਂ ਨੂੰ ਜ਼ਰੂਰ ਯੂਜ਼ ਕਰਾਂਗੇ। ਇਹਨੂੰ ਆਪਾਂ toner ਨੂੰ ਠੰਡਾ ਹੋਣ ਲਈ ਰੱਖ ਦੇਣਾ, ਹਲਕਾ ਜਿਹਾ ਠੰਡਾ ਹੋ ਜਾਏ, ਕੋਸਾ ਕੋਸਾ ਜਿਹਾ, ਠੀਕ ਹੈ। ਅਤੇ ਜਿਹੜੇ ਇਹ ਵਾਲੇ ਮੇਥੇ ਆਪਾਂ ਧੁੱਪ 'ਚ ਸੁੱਕਣੇ ਪਾ ਦੇਣੇ ਆ, ਤਾਂ ਕਿ ਇਹਨਾਂ ਦਾ ਜਿਹੜਾ ਪਾਣੀ ਆ ਸੁੱਕ ਜਾਵੇ ਅਤੇ ਇੱਕ ਵਾਰ ਆਪਾਂ ਇਹਨਾਂ ਨੂੰ ਹੋਰ ਯੂਜ਼ ਕਰ ਸਕੀਏ। ਦੇਖੋ ਜੀ toner ਆਪਣਾ ਬਣ ਕੇ ਤਿਆਰ ਹੋ ਗਿਆ, ਹੁਣ ਹਲਕਾ ਜਿਹਾ ਕੋਸਾ ਜਿਹਾ ਹੋ ਗਿਆ ਏ ਅਤੇ ਆਪਾਂ ਇਹਨੂੰ ਸਪਰੇਅ ਬੋਤਲ ਵਿੱਚ ਐਡ ਕਰ ਲੈਣਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਦੇਖੋ ਇੱਕ ਸੋਹਣੀ ਜਿਹੀ ਸਪਰੇਅ ਬੋਟਲ 'ਚ ਐਡ ਕਰ ਲਓ, ਨਹੀਂ ਹੈਗਾ ਤਾਂ ਆਪਣਾ ਕੋਲੀ ਲਓ, ਕੋਲੀ ਥੋੜ੍ਹੀ ਜਿਹੀ ਰੂੰ ਲੈ ਲਓ ਅਤੇ ਰੂੰ ਨੂੰ ਭਿਓ ਭਿਓ ਕੇ ਇਹ ਪਾਣੀ ਵਿੱਚ ਆਪਾਂ ਆਪਣੀ ਜੜ੍ਹਾਂ 'ਚ ਲਗਾਉਣਾ, ਸਿਰ ਦੀਆਂ ਜੜ੍ਹਾਂ 'ਚ, ਠੀਕ ਹੈ, ਤਾਂ ਕਿ ਆਪਣੇ ਵਾਲ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਜਾਣ। ਬਹੁਤ ਹੀ ਵਧੀਆ toner ਹੈ ਜੀ, ਇਸਤੇਮਾਲ ਕਰਕੇ ਜ਼ਰੂਰ ਦੇਖਿਓ, ਤੁਹਾਡੇ ਵਾਲਾਂ ਨੂੰ ਬਹੁਤ ਹੀ ਜ਼ਿਆਦਾ ਇਹਦੇ 'ਚ ਹੈਲਪ ਮਿਲੂਗੀ, ਵਾਲਾਂ ਨੂੰ ਲੰਬਾ ਕਰਨ ਲਈ, ਮਜ਼ਬੂਤ ਕਰਨ ਲਈ, ਸਿਲਕੀ ਸ਼ਾਈਨੀ ਕਰਨ ਲਈ, ਠੀਕ ਹੈ। ਅਤੇ ਹੋਰ ਵੀ ਵਾਲਾਂ ਦੀਆਂ ਜਿਹੜੀਆਂ ਹੋਰ ਦਿੱਕਤਾਂ ਨੇ, ਕਾਫੀ ਇਹ ਸੋਲਵ ਕਰ ਦਿੰਦਾ ਹੈ। ਇਹ ਆਪਣਾ ਇੱਕ ਹਫ਼ਤੇ ਦਾ toner ਬਣ ਕੇ ਤਿਆਰ ਹੋ ਗਿਆ। ਤੁਸੀਂ ਇਹਨੂੰ ਇੱਕ ਹਫ਼ਤਾ ਲਗਾਤਾਰ ਯੂਜ਼ ਕਰ ਸਕਦੇ ਹੋ, ਸਿਰ ਨਹਾਉਣ ਦੀ ਜ਼ਰੂਰਤ ਨਹੀਂ ਹੈਗੀ, ਅਗਲੇ ਦਿਨ ਵੀ ਨਹਾ ਸਕਦੇ ਹੋ। ਬੈਸਟ hair growth toner ਹੈ ਜੀ ਇਹ, ਯੂਜ਼ ਕਰਕੇ ਜ਼ਰੂਰ ਦੇਖਿਓ।
ਤੇ ਆਪਾਂ toner ਬਣਾ ਲਿਆ, ਹੁਣ ਆਪਾਂ ਦੇਖਦੇ ਹਾਂ ਕਿ ਇਹਨੂੰ ਕਿਵੇਂ ਲਗਾਉਣਾ। ਲਗਾਉਣ ਦਾ ਤਰੀਕਾ ਬਿਲਕੁਲ ਹੀ ਸੌਖਾ ਹੈ ਜੀ, ਠੀਕ ਹੈ। ਸਪਰੇਅ ਬੋਤਲ ਹੈਗੀ ਤਾਂ ਸਭ ਤੋਂ ਵਧੀਆ ਹੈ। ਆਪਾਂ ਇਹਨੂੰ ਆਪਣੇ ਵਾਲਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਕੋਮ ਕਰ ਲਿਓ। ਮੇਰੇ ਕੋਲ ਤਾਂ ਕੰਘੀ ਹੈ ਨਹੀਂ ਸੀ, ਮੈਂ ਨੀਚੇ ਵਾਲੇ ਪੋਰਸ਼ਨ 'ਤੇ ਆਈ ਹੋਈ ਸੀ ਤੇ ਇਸ ਕਰਕੇ ਮੈਂ ਐਵੇਂ ਹੀ ਲਗਾ ਲਏ। ਦੇਖੋ, ਮੇਰੇ ਵਾਲ ਨਾ ਸੈਂਟਰ ਤੋਂ ਝੜ ਰਹੇ ਨੇ ਥੋੜ੍ਹੇ ਥੋੜ੍ਹੇ, ਤੇ ਆਪਾਂ ਹੁਣ ਇਹੀ ਰੈਮਡੀਆਂ ਮੈਂ ਤਾਂ ਹੀ ਜ਼ਿਆਦਾਤਰ ਯੂਜ਼ ਕਰ ਰਹੀ ਹਾਂ, ਤੁਹਾਡੇ ਨਾਲ ਵੀ ਸ਼ੇਅਰ ਕਰ ਰਹੀ ਹਾਂ। ਮੈਂ ਤੁਹਾਨੂੰ ਦਿਖਾਉਂਗੀ ਉੱਥੇ ਜਦੋਂ ਮੇਰੇ ਵਾਲ ਆ ਗਏ। ਤੇ ਇਹ ਆਪਾਂ ਆਪਣੀ ਜੜ੍ਹਾਂ 'ਚ ਲਗਾਉਣਾ ਏ, ਵਾਲਾਂ ਦੀਆਂ ਜੜ੍ਹਾਂ 'ਚ ਚੰਗੀ ਤਰ੍ਹਾਂ ਲਗਾ ਕੇ ਹਲਕੇ ਹਲਕੇ ਹੱਥਾਂ ਨਾਲ, ਜਿਵੇਂ ਆਪਾਂ ਹੇਅਰ ਦੀ ਓਇਲ ਦੀ ਮਸਾਜ ਕਰਦੇ ਹਾਂ, ਉਵੇਂ ਆਪਾਂ ਮਸਾਜ ਕਰਨੀ ਹੈ, ਜਿਵੇਂ ਕਿ ਇੱਥੇ ਮੈਂ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। ਜਿਵੇਂ ਜਿਵੇਂ ਮੈਂ ਮਸਾਜ ਕਰ ਰਹੀ ਹਾਂ, ਉਵੇਂ ਉਵੇਂ ਹਲਕੇ ਹਲਕੇ ਹੱਥਾਂ ਨਾਲ ਆਪਣੇ ਵਾਲਾਂ ਦੀ ਮਸਾਜ ਕਰਿਓ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਤੇ ਨਹਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਟਾਈਮ ਹੈਗਾ ਤੁਸੀਂ ਨਹਾ ਵੀ ਸਕਦੇ ਹੋ, ਨਹੀਂ ਕੋਈ ਗੱਲ ਨਹੀਂ, ਅਗਲੇ ਦਿਨ ਤੁਸੀਂ ਨਹਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਵਧੀਆ hair growth toner ਹੈ, ਤੁਹਾਡੇ ਵਾਲਾਂ ਲਈ ਬਹੁਤ ਹੀ ਜ਼ਿਆਦਾ ਵਧੀਆ ਇਹ। ਤੁਸੀਂ ਇਹਨੂੰ ਚੰਗੀ ਤਰ੍ਹਾਂ ਆਪਣੇ ਵਾਲਾਂ 'ਚ ਲਗਾਓ, ਜੜ੍ਹਾਂ ਵਿੱਚ ਲਗਾਓ, ਤੁਹਾਡੀ ਜਿਹੜੀਆਂ ਵਾਲਾਂ ਦੀਆਂ ਅੱਧ ਤੋਂ ਵੱਧ ਦਿੱਕਤਾਂ ਇਹ ਸੋਲਵ ਕਰ ਦੂਗਾ, ਇਹ ਮੇਰੀ ਗਰੰਟੀ ਹੈ। ਯੂਜ਼ ਕਰਕੇ ਜ਼ਰੂਰ ਦੇਖੋ, ਠੀਕ ਹੈ। ਚੰਗੀ ਤਰ੍ਹਾਂ ਲਗਾਓ। ਇਹ ਵਾਲਾਂ ਨੂੰ ਇੱਕ ਤਾਂ ਮਜ਼ਬੂਤ ਬਣਾਉਂਦਾ ਹੈ, ਠੀਕ ਹੈ। ਵਾਲਾਂ ਨੂੰ ਲੰਬਾ ਕਰਨ ਵਿੱਚ ਵੀ ਇਹ ਮਦਦ ਕਰਦਾ ਹੈ। ਤੁਹਾਡੇ ਸਿੱਕਰੀ ਹੈ ਤਾਂ ਸਿੱਕਰੀ ਨੂੰ ਵੀ ਇਹ ਦੂਰ ਕਰਦਾ ਹੈ, ਚਮਕਦਾਰ ਬਣਾਉਣ 'ਚ ਵੀ ਇਹ ਮਦਦਗਾਰ ਹੈ ਜੀ। ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਾਂ ਨੂੰ ਸੋਲਵ ਕਰਦਾ। ਚੰਗੀ ਤਰ੍ਹਾਂ ਵਾਲਾਂ 'ਚ ਲਗਾ ਕੇ ਹਲਕੇ ਹੱਥਾਂ ਨਾਲ ਮਸਾਜ ਕਰ ਲੈਣੀ ਆਪਾਂ ਨੇ, ਠੀਕ ਹੈ। ਚਾਹੋ ਤਾਂ ਤੁਸੀਂ ਲੈਂਥ 'ਤੇ ਵੀ ਲਗਾ ਸਕਦੇ ਹੋ, ਬਹੁਤ ਹੀ ਵਧੀਆ ਸ਼ਾਈਨ ਐਡ ਕਰ ਦਿੰਦਾ ਇਹ ਤੁਹਾਡੇ ਵਾਲਾਂ 'ਤੇ, ਠੀਕ ਹੈ। ਚੰਗੀ ਤਰ੍ਹਾਂ ਲਗਾ ਕੇ ਮਸਾਜ ਕਰਕੇ ਆਪਾਂ ਇਹਨੂੰ ਜੇ ਤੁਸੀਂ ਸਿਰ ਨਹਾਉਣਾ ਤਾਂ 1 ਘੰਟੇ ਲਈ ਛੱਡ ਸਕਦੇ ਆ, ਨਹੀਂ ਅਦਰਵਾਈਜ਼ ਤੁਸੀਂ ਅਗਲੇ ਦਿਨ ਆਪਣਾ ਵਾਲਾਂ ਨੂੰ ਧੋ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਲੈਂਥ 'ਤੇ ਲਗਾ ਲਓ ਜੀ, ਜਿਵੇਂ ਮੈਂ ਲਗਾ ਰਹੀ ਹਾਂ ਲੈਂਥ 'ਤੇ, ਤੁਸੀਂ ਵੀ ਅਪਲਾਈ ਕਰ ਸਕਦੇ ਹੋ, ਠੀਕ ਹੈ। ਨਹੀਂ ਤਾਂ ਤੁਸੀਂ ਜੜ੍ਹਾਂ 'ਚ ਲਗਾ ਲਓ, ਬਹੁਤ ਜ਼ਿਆਦਾ ਹੈ, ਠੀਕ ਹੈ। ਲੈਂਥ 'ਤੇ ਹੈਗਾ ਤਾਂ ਲੈਂਥ 'ਤੇ ਲਗਾ ਲਓ। ਚੰਗੀ ਤਰ੍ਹਾਂ ਮਸਾਜ ਕਰਕੇ ਆਪਾਂ ਆਪਣੇ ਵਾਲਾਂ ਦਾ ਜੂੜਾ ਬਣਾ ਲੈਣਾ, ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਲਈ ਬਸ ਇੰਨਾ ਹੀ, ਸਤਿ ਸ਼੍ਰੀ ਅਕਾਲ ਜੀ ਸਾਰੇ।